ਸਤਿ ਸ਼੍ਰੀ ਅਕਾਲ ਸਾਡੇ ਸਾਰੇ ਦਰਸ਼ਕਾਂ ਨੂੰ ਜੋ Maksonz tv ਦੇਖ ਰਹੇ ਨੇ। ਅਹ ਪਹਿਲਾਂ ਤਾਂ ਤੁਹਾਡਾ ਅਸੀਂ ਬਹੁਤ ਬਹੁਤ ਰਿਣੀ ਹੈ ਜੀ, ਬਹੁਤ ਜ਼ਿਆਦਾ ਪਿਆਰ ਕਰ ਰਹੇ ਹੋ। ਅਹ ਬਹੁਤ ਮੈਨੂੰ ਫੋਨ ਕਾਲਸ ਆਉਣੀਆਂ ਸ਼ੁਰੂ ਹੋ ਗਈਆਂ ਦੇਸ਼ ਵਿਦੇਸ਼ ਤੋਂ, ਆਣਾ ਵੀ ਬਹੁਤ ਵੀਰੇ ਵਧੀਆ ਕੰਮ ਕਰ ਰਹੇ ਹੋ। ਤੇ ਪਿੱਛੇ ਜੇ ਅਸੀਂ ਪੋਡਕਾਸਟ ਕੀਤੇ ਸੀਗੇ ਬਲੱਡ ਦੇ ਰਿਲੇਟਡ ਹਨਾ, ਜਿਹੜਾ ਸਾਡੇ ਸ਼ਹਿਰ ਦੇ ਵਿੱਚ ਲੱਗ ਰਿਹਾ ਮੇਲਾ ਖੂਨਦਾਨੀਆਂ ਦਾ, ਉਹਦੇ ਰਿਲੇਟਡ ਕੀਤੇ ਸੀਗੇ ਤੇ ਉਹ ਬਹੁਤ ਲੋਕਾਂ ਨੇ ਪਸੰਦ ਕੀਤੇ। ਉਹਦੇ ਚ ਪੋਡਕਾਸਟ ਦਾ ਮਤਲਬ ਬ੍ਰਦਰ ਇਹ ਹੈ ਵੀ ਉਹ ਸੁਨੇਹਾ ਹੀ ਦੇਣਾ ਸੀ ਵੀ ਹਨਾ ਯੂਥ ਨੂੰ ਵੱਧ ਤੋਂ ਵੱਧ ਪਹੁੰਚਣ, ਲੋਕ ਵੱਧ ਤੋਂ ਵੱਧ ਪਹੁੰਚਣ। ਤੇ ਕਈਆਂ ਦੇ ਸਵਾਲ ਹੁੰਦੇ ਆ ਬਈ ਵੀਰੇ ਅਸੀਂ ਤਾਂ ਕਦੇ ਕੀਤਾ ਨਹੀਂ, ਸਾਨੂੰ ਡਰ ਲੱਗਦਾ ਜਾਂ ਬੜੇ ਤਰ੍ਹਾਂ ਦੇ ਸਵਾਲ ਹੁੰਦੇ ਆ। ਅਸੀਂ ਉਹਨਾਂ ਸਵਾਲਾਂ ਦਾ ਜਵਾਬ ਵਾਸਤੇ ਨਾ ਮਤਲਬ ਤਾਈਓ ਪਹਿਲਾਂ ਅਸੀਂ ਇਹ ਤਿੰਨ ਚਾਰ ਇੰਟਰਵਿਊਜ਼ ਕਰ ਰਹੇ ਹਾਂ। ਅੱਜ ਸਾਡੇ ਨਾਲ ਕੋਲ ਬੈਠੇ ਨੇ, ਸਪੈਸ਼ਲ ਆਏ ਨੇ ਮੈਡਮ ਮਨਜੀਤ ਕੌਰ ਨੰਗਲ। ਮੈਮ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਤੁਹਾਡਾ welcome ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। Thank you ਜੀ।
ਤਾਂ ਤੁਸੀਂ ਸਾਨੂੰ ਟਾਈਮ ਦਿੱਤਾ ਹਨਾ। ਤੇ ਬਹੁਤ ਚਿਰਾਂ ਦਾ ਮਤਲਬ ਸਾਡੀਆਂ ਕਈ ਭੈਣਾਂ ਬੇਟੀਆਂ ਪੁੱਛ ਰਹੀਆਂ ਸੀਗੀਆਂ ਵੀ ਵੀਰੇ ਕੁੜੀਆਂ ਦਾ ਵੀ ਉੱਥੇ ਪ੍ਰਬੰਧ ਹੈਗਾ, ਤੇ ਤਾਈਓ ਮੈਂ ਤੁਹਾਨੂੰ ਅਪਰੋਚ ਕੀਤਾ ਵੀ ਤੁਸੀਂ ਵੀ ਹਨਾ ਛੋਟਾ ਜਿਹਾ ਮੈਸੇਜ ਲਾਓਗੇ ਯੂਥ ਨੂੰ ਵੀ ਕੁੜੀ।
ਹਾਂਜੀ
ਤੇ ਤੁਸੀਂ ਇਹ ਮੈਡਮ ਵੀ ਬਹੁਤ ਵੱਡੇ ਸਾਡੇ ਮਤਲਬ ਅੱਜ ਦੇ ਸਮਾਜ ਜਿਹੜੇ ਹੈਗੇ ਆ ਬੜੇ ਵੱਡੇ ਸਮਾਜ ਸੇਵੀ ਨੇ, ਤੇ ਇਹਨਾਂ ਨੇ ਵੀ ਇਹਨਾਂ ਨੂੰ ਸਟੇਟ ਅਵਾਰਡ ਮੈਡਮ ਤੁਹਾਨੂੰ ਮੈਂ ਸੁਣਿਆ ਮਿਲਿਆ, ਇੱਕ ਵਾਰ ਮਿਲਿਆ ਜੀ?
ਹਾਂਜੀ, ਸਟੇਟ ਅਵਾਰਡ ਮਿਲਿਆ ਜੀ। ਨਹੀਂ ਜੀ, ਮੈਨੂੰ ਤਿੰਨ ਵਾਰ ਸਟੇਟ ਅਵਾਰਡ ਮਿਲ ਚੁੱਕਿਆ ਹੈ।
ਤਿੰਨ ਵਾਰ। ਦਰਸ਼ਕੋ, ਤਿੰਨ ਵਾਰ ਸਟੇਟ ਅਵਾਰਡ ਮਿਲਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਤੇ ਬੰਦਾ ਮਿਹਨਤ ਕਰਦਾ ਸਾਰਾ ਕੁਝ ਮਿਲਦਾ, ਪ੍ਰਮਾਤਮਾ ਸਾਰਾ ਕੁਝ ਦਿੰਦਾ। ਤੇ ਮੈਡਮ ਸਾਡੇ ਦਰਸ਼ਕਾਂ ਨੂੰ, ਸਾਡੀਆਂ ਭੈਣਾਂ ਨੂੰ ਤੇ ਸਾਡੇ ਛੋਟੇ ਛੋਟੇ ਬੱਚੇ ਜਿਹੜੇ ਅਠਾਰਾਂ ਉੱਨੀ ਵੀਹ ਸਾਲ ਦੇ ਬੱਚੇ ਨੇ, ਉਹਨਾਂ ਨੂੰ ਤੁਸੀਂ ਦੱਸੋ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਜੀ ਤੁਹਾਡਾ, ਜਿਨ੍ਹਾਂ ਨੇ ਅੱਜ ਤੁਹਾਡੀ ਬਦੌਲਤ ਤੇ ਆਪਣੀ ਪੀਬੀਜੀ ਵੈਲਫੇਅਰ ਕਲੱਬ ਦੀ ਬਦੌਲਤ ਅੱਜ ਮੈਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਹੀ ਹਾਂ।
ਨਹੀਂ, thank you, thank you ਜੀ। ਜੀ
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਨ੍ਹਾਂ ਨੇ ਆਪਣਾ ਇੰਨਾ ਵਧੀਆ ਬਿਜ਼ਨਸ ਛੱਡ ਕੇ, ਮੈਂ ਤਾਂ ਹੈਰਾਨ ਹੋ ਰਹੀ ਹਾਂ ਕਿ ਤੁਸੀਂ ਇੰਨਾ ਵਧੀਆ ਬਿਜ਼ਨਸ ਛੱਡ ਕੇ ਇਧਰਲੇ ਪਾਸੇ ਤੁਸੀਂ ਆਏ ਹੋ।
ਜੀ। ਨਹੀਂ,
ਜਿਵੇਂ ਮਿਲਾ ਰਹੇ ਹੋ ਵੀ ਜਿਵੇਂ ਜਿਹੜੇ ਬਾਕੀ ਕੁਝ ਬੋਲਣਾ ਚਾਹੁੰਦੇ ਹੋ, ਕੁਝ ਦੱਸਣਾ ਚਾਹੁੰਦੇ ਆ, ਮੇਰੇ ਵਰਗੇ ਚੁੱਪ ਕਰਕੇ ਬੈਠ ਜਾਂਦੇ ਆ ਨਹੀਂ ਤਾਂ, ਤੇ ਅੱਜ ਤੁਸੀਂ ਉਹਨਾਂ ਦਰਸ਼ਕਾਂ ਦੇ ਰੂਬਰੂ ਕਰਾ ਰਹੇ ਹੋ, ਬੜਾ ਚੰਗਾ ਲੱਗ ਰਿਹਾ, ਮੈਨੂੰ ਬਹੁਤ ਖੁਸ਼ੀ ਹੋਈ ਆ ਤੇ ਮੈਂ ਵਧਾਈ ਵੀ ਦਿੰਨੀ ਆ ਤੁਹਾਨੂੰ।
ਹਾਂਜੀ, ਨਹੀਂ, thank you so much. ਤੁਸੀਂ ਤਿੰਨ ਵਾਰ ਸਟੇਟ ਅਵਾਰਡ ਜਿੱਤਿਆ, ਉਹ ਸਟੇਟ ਅਵਾਰਡ ਕਾਹਦੇ ਕਰਕੇ ਤੁਹਾਨੂੰ ਮਿਲਿਆ?
ਦੇਖੋ ਜੀ, ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਦੋ ਹਜ਼ਾਰ ਨੌ ਤੋਂ ਜੁੜੀ ਹੋਈ ਹਾਂ ਪੀਬੀਜੀ ਵੈਲਫੇਅਰ ਕਲੱਬ ਨਾਲ।
ਓਕੇ,
ਉਸ ਤੋਂ ਬਾਅਦ ਜਿਹੜੀਆਂ ਨਿੱਕੀਆਂ ਨਿੱਕੀਆਂ ਸੇਵਾਵਾਂ ਸੀ ਉਹ ਨਿਭਾਉਂਦੇ ਆਏ। ਪੋਲੀਓ ਬੂਥ ਜਿਹੜੇ ਹੁੰਦੇ ਆ ਉਹਨਾਂ ਦੇ ਵਿੱਚ ਸਾਡਾ ਪੀਬੀਜੀ ਵੈਲਫੇਅਰ ਕਲੱਬ ਮੂਹਰੀ ਰੋਲ ਜਿਹੜਾ ਅਦਾ ਕਰਦਾ ਹੈ।
ਹਾਂਜੀ, ਓਕੇ,
ਤੇ ਜਿਵੇਂ ਪੰਜਾਬ ਦੇ ਵਿੱਚ ਦਸ ਲੇਡੀਜ਼ ਹੈਗੀਆਂ ਜਿਹੜੀਆਂ ਕਿ ਚਾਰ ਤੋਂ ਦਸ ਲੇਡੀਜ਼ ਆ ਜਿਹੜੀਆਂ ਕਿ ਸਟੇਟ ਅਵਾਰਡ ਲੈ ਚੁੱਕੀਆਂ।
ਓਕੇ ਓਕੇ ਤੇ ਉਹਨਾਂ 'ਚ ਇੱਕ ਤੁਸੀਂ ਹੋ?
ਉਹਨਾਂ ਦੇ ਵਿੱਚੋਂ ਵੀ ਮੈਂ ਇੱਕ ਆ।
ਚਲੋ, ਤੇ ਤਿੰਨੋਂ ਜਿਹੜੇ ਤੁਹਾਨੂੰ ਅਵਾਰਡ ਮਿਲੇ ਆ, ਇਹ ਬਲੱਡ ਦੇ ਰਿਲੇਟਡ ਹੀ ਮਿਲੇ ਜੀ?
ਹਾਂਜੀ ਹਾਂਜੀ, ਇਹ ਇਕੱਲਾ ਬਲੱਡ ਹੀ ਨਹੀਂਗਾ, ਅਸੀਂ ਇਹਦੇ ਨਾਲ ਹੋਰ ਵੀ ਕਈ ਸੇਵਾਵਾਂ ਜਿਹੜੀਆਂ ਅਸੀਂ ਵੀ ਜਿਵੇਂ ਕਿ ਕਰੋਨਾ ਦੇ ਵੇਲੇ ਜਿਵੇਂ ਪੈਡ ਸੀ, ਬੱਚਿਆਂ ਨੂੰ ਜਾਗਰੂਕ ਕਰਨਾ, ਲੇਡੀਜ਼ ਨੂੰ ਜਾਗਰੂਕ ਕਰਨਾ ਸੀ ਘਰ ਘਰ ਜਾ ਕੇ, ਜਿਵੇਂ ਪੀਬੀਜੀ ਵੈਲਫੇਅਰ ਕਲੱਬ ਵੱਲੋਂ ਹੀ ਅਸੀਂ ਘਰ ਘਰ ਜਾ ਕੇ ਪੈਡ ਵੰਡੇ ਸੀਗੇ।
ਚਲੋ ਬਹੁਤ ਹਾਂਜੀ ਜੀ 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 ਜੀ
ਜਿੱਥੇ ਜੇ ਸਾਡੀ ਜ਼ਰੂਰਤ ਹੁੰਦੀ ਸੀ ਉੱਥੇ ਸਾਨੂੰ ਫੋਨ ਆ ਜਾਂਦੇ ਸੀ ਵੀ ਸਾਨੂੰ ਇਸ ਚੀਜ਼ ਦੀ ਜ਼ਰੂਰਤ ਆ, ਜਿਵੇਂ ਰਾਸ਼ਨ ਵੰਡਿਆ ਸੀ ਘਰ ਘਰ ਜਾ ਕੇ।
ਹਾਂਜੀ ਹਾਂਜੀ
ਤੇ ਇਹੋ ਜਿਹੀਆਂ ਨਿੱਕੀਆਂ ਮੋਟੀਆਂ ਸੇਵਾ ਜਿਹੜੀਆਂ ਹੈਗੀਆਂ ਉਹ ਕਰਦੇ ਰਹਿੰਦੇ ਸੀਗੇ, ਕਦੀ ਅਸੀਂ ਵਿਹਲੇ ਨਹੀਂ ਬੈਠੇ ਵੈਸੇ।
ਠੀਕ ਹੈ। ਓਕੇ ਓਕੇ ਮੈਮ, ਇੱਕ ਹੋਰ ਸਵਾਲ ਸੀਗਾ, ਮੈਨੂੰ ਬੜੇ ਫੋਨ ਕਾਲਸ ਆਏ, ਯੰਗ ਬਲੱਡ ਕੁੜੀਆਂ, ਮਤਲਬ ਜਿਹੜੇ ਅਠਾਰਾਂ ਉੱਨੀ ਸਾਲ ਦੇ ਬੱਚੇ ਨੇ ਹਨਾ, ਸਾਡੀਆਂ ਭੈਣਾਂ ਦਾ ਬੇਟੇ, ਕਈਆਂ ਨੇ ਨਾ ਬਲੱਡ ਦਿੱਤਾ ਨਹੀਂਗਾ ਤੇ ਉਹ ਦੇਣ ਤੋਂ ਬੜਾ ਡਰਦੇ ਆ।
ਹਾਂਜੀ ਹਾਂਜੀ
ਇੱਕ ਤਾਂ ਇਹਦੇ ਫਾਇਦੇ ਦੱਸ ਦਿਓ ਵੀ ਬਲੱਡ ਦੇਣ ਦੇ ਕੀ ਫਾਇਦੇ ਆ, ਤੇ ਜਿਹੜੀਆਂ ਸਾਡੀਆਂ ਭੈਣਾਂ ਜਾਂ ਮਾਤਾਵਾਂ ਜਾਂ ਬੇਟੀਆਂ ਆਣਗੀਆਂ ਉਹਨਾਂ ਵਾਸਤੇ ਕੀ ਪ੍ਰਬੰਧ ਆ ਤੁਹਾਡੇ ਕੋਲੇ ਉੱਥੇ?
ਹਾਂਜੀ। ਦੇਖੋ ਜੀ, ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਆ, ਜਿਹੜੀਆਂ ਸਾਡੀਆਂ ਔਰਤਾਂ ਹੁੰਦੀਆਂ, ਪਹਿਲੀ ਗੱਲ ਤਾਂ ਜਦੋਂ ਘਰ ਤੋਂ ਇੱਕ ਲੇਡੀਜ਼ ਆਉਂਦੀ ਆ ਨਾ, ਉਹਨਾਂ ਨੂੰ ਨਾ ਬਹੁਤ ਮਤਲਬ ਸਾਹਮਣਾ ਕਰਨਾ ਪੈਂਦਾ ਅਖਿਆਈਆਂ ਦਾ, ਕਿਉਂਕਿ ਸਾਡਾ ਸਮਾਜ ਆ ਨਾ ਜਿਹੜਾ ਅੱਜ ਕੱਲ ਔਰਤ ਨੂੰ ਮਾੜੀ ਨਿਗਾਹ ਨਾਲ ਦੇਖਦਾ, ਉਹਨਾਂ ਨੂੰ ਐ ਲੱਗਦਾ ਵੀ ਇਹ ਪਤਾ ਨਹੀਂ ਤਿਆਰ ਹੋ ਕੇ ਕਿੱਥੇ ਚੱਲੀ ਹੈ।
ਜੀ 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 ਹਾਂਜੀ ਹਾਂਜੀ ਜੀ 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 ਜੀ
ਅੱਜ ਕੱਲ ਦਾ ਮਾਹੌਲ ਹੀ ਇਹੋ ਜਿਹਾ ਬਣ ਗਿਆ, ਜਦੋਂ ਵੀ ਕੋਈ ਔਰਤ ਤਿਆਰ ਹੋ ਕੇ ਬਾਹਰ ਜਾਂਦੀ ਆ, ਪਿੰਡਾਂ ਵਾਲੇ ਖਾਸ ਕਰਕੇ ਲੋਕ ਇਹ ਪੁੱਛਦੇ ਆ, ਸਵਾਲ ਕਰਦੇ ਆ ਵੀ ਇਹ ਔਰਤ ਪਤਾ ਨਹੀਂ ਕਿੱਥੇ ਜਾਂਦੀ ਆ।
ਹਾਂਜੀ
ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਨਾ ਵੀ ਆ ਚੰਗੇ ਕੰਮ ਦੇ ਵਿੱਚ ਇਹਦਾ ਬਹੁਤ ਵੱਡਾ ਰੋਲ ਆ, ਉਸ ਟਾਈਮ ਤੇ ਉਹਨਾਂ ਦੀਆਂ ਅੱਖਾਂ ਖੁੱਲਦੀਆਂ।
ਜੀ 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 ਜੀ
ਤੇ ਮੈਂ ਉਹਨਾਂ ਔਰਤਾਂ ਨੂੰ ਜ਼ਰੂਰ ਬੇਨਤੀ ਕਰੂੰਗੀ ਕਿ ਤੁਸੀਂ ਇੱਕ ਸਿਰਫ ਭਾਂਡੇ ਮਾਂਜਦੀਆਂ ਹੀ ਨਾ ਰਹਿ ਜਾਇਆ ਕਰੋ। ਤੁਸੀਂ ਚਾਹੁੰਦੀਆਂ ਤਾਂ ਹੈ ਔਰਤਾਂ ਸਾਡੀਆਂ ਕਿ ਅਸੀਂ ਬਾਹਰ ਨਿਕਲੀਏ, ਸਾਡਾ ਵੀ ਨਾਮ ਹੋਵੇ।
ਹਾਂਜੀ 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 ਜੀ ਜੀ ਜੀ
ਜੇ ਆਪਾਂ ਇਸ ਜ਼ਿੰਦਗੀ ਤੇ ਆਏ ਆ, ਮੈਂ ਇਹ ਸੋਚਦੀ ਹੁੰਦੀ ਆ ਵੀ ਜੇ ਆਪਾਂ ਵਾਕਈ ਇਸ ਜ਼ਿੰਦਗੀ 'ਚ ਆਏ ਆ, ਜੇ ਆਪਾਂ ਨੂੰ ਵਾਹਿਗੁਰੂ ਜੀ ਨੇ ਆਪਾਂ ਨੂੰ ਜਨਮ ਦਿੱਤਾ ਹੈ, ਤੇ ਆਪਾਂ ਨੂੰ ਜ਼ਰੂਰ ਕੁਛ ਨਾ ਕੁਛ ਚੰਗਾ ਕੰਮ ਕਰਨਾ ਚਾਹੀਦਾ ਹੈ।
ਜੀ ਜੀ
ਜਦੋਂ ਆਪਾਂ ਆਪਾਂ ਮਰਦੇ ਆ ਨਾ, ਤੇ ਆਪਾਂ ਨੂੰ ਕੋਈ ਚਾਰ ਬੰਦੇ ਰੋਣ ਤਾਂ ਸਹੀ।
ਜੀ ਜੀ ਬਿਲਕੁਲ ਬਿਲਕੁਲ।
ਹਾਂਜੀ
ਧੰਨ ਬਾਬਾ ਰਾਮਦਾਸ ਜੀ ਦਾ ਬਹੁਤ ਮਿਹਰ ਹੈ ਜੀ। ਤੁਸੀਂ ਕਿਹਾ ਵੀ ਬਿਜ਼ਨਸ ਛੱਡ ਕੇ, ਬਿਜ਼ਨਸ ਨਹੀਂ ਛੱਡਿਆ, ਬਿਜ਼ਨਸ ਅਸੀਂ ਨਾਲ ਨਾਲ ਕਰ ਰਹੇ ਹਾਂ ਮੈਡਮ। ਇੱਕ ਨਾ ਅੰਦਰ ਮੈਂ ਜਦੋਂ ਮੈਂ ਮੇਨ ਮੋਟਿਵ ਜਿਹੜਾ ਮੇਰਾ ਮੋਟਿਵ ਹੈ ਵੀ ਕਿਉਂ ਇਹਨਾਂ ਦੀ, ਮਤਲਬ ਮੈਂ ਪੀਬੀਜੀ ਵੈਲਫੇਅਰ ਕਲੱਬ ਵਾਲਿਆਂ ਦੀ ਜਾਂ ਬਲੱਡ ਡੋਨੇਟ ਕਲੱਬ ਵਾਲਿਆਂ ਦੀ ਇਹਨਾਂ ਦੀ ਇੰਟਰਵਿਊ ਤਾਂ ਮੈਂ ਕਰ ਰਿਹਾ ਬ੍ਰਦਰ, ਇਹਨਾਂ ਦਾ ਇੱਕ ਨਾ ਐਨੋਥੀਸੀਆ ਕੋਈ ਬਿਮਾਰੀ ਹੈ, ਐਨੋਥੀਸੀਆ ਬਿਮਾਰੀ ਹੈ, ਉਹ ਡੇਢ ਸੌ ਪੇਸ਼ੈਂਟਸ ਹੈ ਫਰੀਦਕੋਟ, ਤੇ ਉਹਨਾਂ ਦਾ ਬਲੱਡ ਜਿਹੜਾ ਡੋਨੇਟ ਕਰਦੇ ਆ, ਇਹ ਸਾਰਾ ਬਲੱਡ ਮਤਲਬ ਟੋਟਲੀ ਉਹਨਾਂ ਬੱਚਿਆਂ ਨੂੰ ਲੱਗਦਾ, ਕਿਉਂਕਿ ਉਹਨਾਂ ਬੱਚਿਆਂ ਦਾ ਬਲੱਡ ਨਹੀਂ ਬਣਦਾ। ਜੇ ਉਹ ਬਲੱਡ ਮਤਲਬ ਲੱਗਦਾ ਤਾਂ ਉਹਨਾਂ ਦੀਆਂ ਸਾਹਾਂ ਦੀਆਂ ਮਾਲਾਂ ਚੱਲਦੀਆਂ ਜੀ, ਤਾਂ ਹੀ ਉਹ ਬੱਚੇ ਖੁਸ਼ ਰਹਿੰਦੇ ਆ ਤੇ ਜਿੰਦੇ ਆ। ਤੇ ਮੇਰੀ ਹਰੇਕ ਭੈਣ ਨੂੰ, ਭਰਾ ਨੂੰ, ਹਰੇਕ ਬੰਦੇ ਨੂੰ ਮਤਲਬ ਹੱਥ ਜੋੜ ਕੇ ਅਪੀਲ ਹੈ ਵੀ ਜ਼ਰੂਰ ਪਹੁੰਚੋ ਭਾਜੀ। ਜੇ ਆਪਾਂ ਨਹੀਂ ਵੀ ਬਲੱਡ ਡੋਨੇਟ ਕਰਨਾ ਤਾਂ ਉੱਥੇ ਬੜੀ ਤਰ੍ਹਾਂ ਦੀ ਤੁਸੀਂ ਹੈਲਪ ਕਰਾ ਸਕਦੇ ਹੋ। ਬਹੁਤ ਤਰ੍ਹਾਂ ਦੀ ਹੈਲਪ ਆ ਉੱਥੇ, ਲਾਈਨਸ ਦੀ ਹੈਲਪ ਹੈ, ਫਾਰਮਸ ਦੀ ਹੈਲਪ ਹੈ ਤੇ ਹੋ- ਮਤਲਬ ਕੋਈ ਫਰੂਟਸ ਵਗੈਰਾ ਵੰਡਣੇ ਆ, ਕੋਈ ਦੁੱਧ ਵਗੈਰਾ ਵੰਡਣਾ ਹੈ, ਮਤਲਬ ਇੰਨੀਆਂ ਕੁ ਤਰ੍ਹਾਂ ਦੀ ਹੈਲਪ ਹੈਗੀਆਂ ਬ੍ਰਦਰ ਉੱਥੇ। ਤੁਸੀਂ ਆਓ ਸਾਰੇ ਭੈਣ ਭਰਾ ਰਲ ਕੇ। ਤੇ ਮੈਨੂੰ ਇੱਕ ਦੀਦੀ, ਸਿਕਿਉਰਿਟੀ ਦਾ ਕੀ ਉੱਥੇ ਤੁਹਾਡੇ ਕੋਲੇ ਮਤਲਬ ਹੈਗਾ ਵੀ?
ਸਿਕਿਉਰਿਟੀ ਉੱਥੇ ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਕਿ ਉੱਥੇ ਕੋਈ ਮਤਲਬ ਇਹੋ ਜਿਹਾ ਕੋਈ ਹੈ ਹੀ ਨਹੀਂ ਹੁੰਦਾ ਵੀ ਜਿਹੜਾ ਕੋਈ ਉੱਥੇ ਸ਼ੋਰ ਸ਼ਰਾਬਾ ਕਰੂਗਾ, ਕਿਉਂਕਿ ਆਪੋ ਆਪਣੇ ਫਰਜ਼ ਜਿਹੜੇ ਆ ਸਾਰੇ ਅਦਾ ਕਰਦੇ ਆ, ਹਨਾ।
ਓਕੇ ਓਕੇ ਓਕੇ। ਨਹੀਂ ਨਹੀਂ, ਮੈਂ ਦੋ ਤਿੰਨ ਅਟੈਂਡ ਕੀਤੇ ਆ ਤੁਹਾਡੇ, ਅਹ ਮੈਨੂੰ ਬਹੁਤ ਵਧੀਆ ਲੱਗਿਆ।
ਹਾਂਜੀ
ਮਤਲਬ ਮੈਂ ਤਾਂ ਪਹਿਲਾਂ ਹੀ ਦੱਸ ਕੇ ਹਟਿਆ ਦਰਸ਼ਕਾਂ ਨੂੰ ਵੀ ਇੱਕ ਵਿਆਹ ਵ- ਵਰਗਾ ਮਾਹੌਲ ਹੁੰਦਾ ਹੈ ਹਨਾ, ਵੀ ਸਾਰੇ ਖੁਸ਼ੀ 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 ਬਲੱਡ ਦੇ ਰਹੇ ਹੁੰਦੇ ਆ।
ਹਾਂਜੀ ਹਾਂਜੀ।
ਤੇ
ਬਾਕੀ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ ਵੀ ਸਾਡੇ ਜਿਹੜੇ ਰਜੀਵ ਮਲਕ ਜੀ ਪ੍ਰਧਾਨ ਆ ਸਾਡੇ, ਹਨਾ, ਉਹਨਾਂ ਨੂੰ ਤੁਸੀਂ ਅੱਜ ਤੱਕ ਕੁਰਸੀ ਤੇ ਬੈਠਿਆ ਨਹੀਂ ਦੇਖਿਆ ਹੋਊਗਾ।
ਹਾਂਜੀ ਪ੍ਰਧਾਨ ਜੀ, ਹਾਂਜੀ। ਨਹੀਂ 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 ਨਹੀਂ, ਬਹੁਤ ਮਿਹਨਤ ਕਰਦੇ ਜੀ।
ਕਿੰਨੇ ਵੀ ਸਾਡੇ ਪ੍ਰੋਗਰਾਮ ਹੁੰਦੇ, ਉਹਨਾਂ ਨੇ ਕਦੀ ਕੁਰਸੀ ਤੇ ਨਹੀਂ ਬੈਠ ਕੇ ਦੇਖਿਆ।
ਨਹੀਂ ਨਹੀਂ।
ਸਾਡੀ ਜਿੰਨੀ ਪੂਰੀ ਟੀਮ ਹੈਗੀ ਹੈ ਨਾ, ਕਦੀ ਵੀ ਅਸੀਂ ਪੂਰਾ ਦਿਨ ਅਸੀਂ ਖੜੀ ਲੱਤ ਤੇ ਰਹਿਣਾ। ਜਿਹੜੇ ਸਾਡੇ ਮਹਿਮਾਨ ਹੀ ਆਉਂਦੇ ਆ, ਡੋਨਰ ਆਉਂਦੇ ਆ, ਅਸੀਂ ਉਹਨਾਂ ਦਾ ਪੂਰਾ welcome ਕਰਦੇ ਆ, ਉਹਨਾਂ ਦਾ ਪੂਰਾ ਖਿਆਲ ਰੱਖਦੇ ਆ।
ਜੀ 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 ਜੀ।
ਜਿੱਥੇ ਵੀ ਉਹਨੂੰ ਸਾਡੀ ਲੋੜ ਪੈਂਦੀ ਅਸੀਂ ਉੱਥੇ ਖੜੇ ਮਿਲਦੇ ਆ ਉਹਨਾਂ ਨੂੰ, ਪਰ ਅਸੀਂ ਕੋਈ ਚੇਅਰ ਤੇ ਨਹੀਂ ਕਦੀ ਬੈਠੇ। ਤੁਹਾਡੇ ਸਾਹਮਣੇ ਤੁਸੀਂ ਆਉਂਦੇ ਹੀ ਹੋ, ਹਨਾ।
ਹਾਂਜੀ, ਤੁਹਾਡੇ ਤੁਸੀਂ ਮਹਿੰਦੀ ਰੱਤਾ ਸਾਹਿਬ, ਤੁਸੀਂ ਰਜੀਬ ਬਾਈ ਹੋ ਗਏ, ਅ, ਪ- ਪ- ਤੇ ਹੋਰ ਬੜੇ ਹੈਗੇ ਆ ਵਧੀਆ ਵਧੀਆ ਸੂਝਵਾਨ ਨੌਜਵਾਨ, ਬੜੀ ਮਤਲਬ ਬਹੁਤ ਵੱਡਾ ਤੁਹਾਡਾ ਕਲੱਬ ਹੈ ਤੇ ਕਾਫੀ ਲੋਕ ਉੱਥੇ ਮਤਲਬ ਹੈਲਪ ਕਰਦੇ ਆ, ਅਵਾਰਡ ਫੰਕਸ਼ਨ ਦੇ ਵਿੱਚ ਹੁੰਦੇ ਆ।
ਹਾਂਜੀ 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 ਹਾਂਜੀ
ਤੇ ਮੈਂ ਦਰਸ਼ਕਾਂ ਨੂੰ ਇੱਕ ਗੱਲ ਫੇਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਯੂਥ ਨੂੰ ਖਾਸ ਕਰਕੇ ਬੇਨਤੀ ਹੈ ਵੀ ਬ੍ਰਦਰ ਤੁਹਾਡਾ ਇੱਕ ਇੱਕ ਡ੍ਰੌਪ ਮਤਲਬ ਸੋਚ ਸਕ- ਸਕਦੇ ਹੋ ਕਿਸੇ ਬੰਦੇ ਦੀ ਜ਼ਿੰਦਗੀ, ਕਿਸੇ ਬੱਚੇ ਦੀ ਜ਼ਿੰਦਗੀ ਬਚਾ ਸਕਦਾ। ਇੱਕ ਅ, ਛੋਟਾ ਜਿਹਾ ਡ੍ਰੌਪ ਤੁਹਾਡਾ ਕਿਸੇ ਬੱਚੇ ਦੀ ਜ਼ਿੰਦਗੀ ਬਚਾ ਸਕਦਾ ਹੈ। ਤੇ ਪਿਛਲੀ ਵਾਰੀ I think so ਸੋਲਾਂ ਸੌ ਮੈਡਮ ਤੁਸੀਂ ਟੀਚਾ ਸੋਲਾਂ ਸੌ ਸਮਥਿੰਗ ਹੈ ਨਾ, ਵੈਸੇ ਤੁਹਾਡੇ ਮਿਸ਼ਨ ਦਾ ਨਾਮ ਤੇਰਾਂ ਤੇਰਾਂ ਹੈ ਤੇ ਉਹ ਸੋਲਾਂ ਸੌ ਸੋਲਾਂ ਸੌ ਸਮਥਿੰਗ ਪਿਛਲੇ ਸਾਲ ਕੀਤੀਆਂ।
ਹਾਂਜੀ ਹਾਂਜੀ ਹਾਂਜੀ।
ਐਤਕੀ ਪਲੀਜ਼ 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 ਦੋ ਹਜ਼ਾਰ ਤੋਂ ਪਲੱਸ ਤਾਂ ਅਸੀਂ ਕਰਾਂਗੇ ਹੀ ਕਰਾਂਗੇ। ਧੰਨ ਬਾਬਾ ਰਾਮਦਾਸ ਜੀ ਦਾ ਆਸਰਾ ਚਾਹੀਦਾ ਜੀ। ਤੇ ਮੈਡਮ ਹੋਰ ਕੀ ਕੀ ਉੱਥੇ ਕਲੱਬ ਦੇ ਨਾਲ ਤੁਹਾਡੇ ਉੱਥੇ ਮਤਲਬ ਜੋ ਜੁੜੇ ਨੇ ਲੋਕ ਤੇ ਜੋ ਜੁੜਨਾ ਚਾਹੁੰਦੇ ਨੇ ਉਹ ਕਿਵੇਂ ਜੁੜ ਸਕਦੇ ਨੇ ਬਈ, ਜਾਂ ਯੂਥ ਜੁੜਨਾ ਚਾਹੁੰਦਾ ਤੁਹਾਡੇ ਨਾਲ?
ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਭੈਣਾਂ ਨੂੰ ਬੇਨਤੀ ਕਰੂੰਗੀ ਜਿਹੜੀਆਂ ਕਿ ਸੂਈ ਤੋਂ ਡਰ ਜਾਂਦੀਆਂ।
ਜੀ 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 ਜੀ
ਮੈਂ ਉਹਨਾਂ ਭੈਣਾਂ ਨੂੰ ਇਹ ਕਹਿਣਾ ਚਾਹੁੰਦੀ ਆ ਕਿ ਆਪਾਂ ਜਦੋਂ ਬੱਚੇ ਨੂੰ ਜਨਮ ਦਿੰਦੀ ਆ, ਹਨਾ, ਉਹਨਾਂ ਦੀ ਕਿੰਨੀ ਪੀੜ ਹੁੰਦੀ ਆ। ਜੇ ਆਪਾਂ ਉਹ ਪੀੜ ਸਹਿ ਜਾਂਦੀਆਂ ਤੇ ਸੂਈ ਕਿੱਡੀ ਕੁ ਵੱਡੀ ਗੱਲ ਆ, ਹਨਾ।
ਜੀ। ਬਿਲਕੁਲ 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 ਬਿਲਕੁਲ।
ਤੇ ਤੁਸੀਂ ਉਹਨਾਂ ਉਹ ਸੂਈ ਤੋਂ ਨਾ ਡਰੋ। ਜਦੋਂ ਵੀ ਕਿਤੇ ਵੀ ਆਪਣਾ ਕੋਈ, ਮੈਂ ਜਦੋਂ ਵੀ ਮੇਰਾ ਕੋਈ ਜਨਮ ਦਿਨ ਹੁੰਦਾ ਨਾ ਜੀ, ਮੈਂ ਇੱਕ ਕੈਂਪ ਲਾਉਣੀ ਆ, ਉਹਦੇ ਵਿੱਚ ਮੈਂ ਆਪਣਾ ਬਲੱਡ ਡੋਨੇਟ ਕਰਦੀ ਆ ਤੇ ਨਾਲ ਮੈਂ ਗਿਆਰਾਂ ਯੂਨਿਟ ਕਰਦੀ ਆ ਜਾਂ ਇੱਕੀ ਯੂਨਿਟ ਕਰਦੀ ਆ, ਜਾਂ ਅਸੀਂ ਪੌਦੇ ਲਾਉਣੇ ਆ।
ਜੀ। ਵਾਹ ਜੀ ਵਾਹ। ਓਕੇ,
ਇਹੋ ਜਿਹੇ ਕੰਮ ਆ ਸਾਡੇ ਪੀਬੀਜੀ ਵੈਲਫੇਅਰ ਕਲੱਬ ਦੇ, ਸਾਡੇ ਇਹ ਕੰਮ ਆ, ਜਾਂ ਅਸੀਂ ਪੌਦੇ ਲਾਉਣੇ ਆ।
ਕੁਛ ਵੀ, ਹਾਂਜੀ, ਵਧੀਆ ਕੰਮ ਹੈ ਜੀ। ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ, ਹਾਂਜੀ, ਜੀ ਜੀ, ਬਹੁਤ
ਤੇ ਮੈਂ ਉਹਨਾਂ ਭੈਣਾਂ ਨੂੰ ਵੀ ਬੇਨਤੀ ਕਰਦੀ ਹੁੰਨੀ ਆ ਕਿ ਤੁਸੀਂ ਜ਼ਰੂਰ ਆਇਆ ਕਰੋ, ਤੁਸੀਂ ਸੂਈ ਤੋਂ ਨਾ ਡਰਿਆ ਕਰੋ, ਕਿਉਂਕਿ ਸੂਈ ਤਾਂ ਕੁਛ ਬਹੁਤ ਛੋਟੀ ਚੀਜ਼ ਆ। ਜੇ ਆਪਾਂ ਅੱਗੇ ਵਧਣਾ ਸਮਾਜ ਦੇ ਵਿੱਚ, ਮੈਂ ਚਾਹੁੰਦੀ ਆ ਕਿ ਸਾਡਾ ਵੀ ਕੋਈ ਨਾਮ ਹੋਵੇ, ਸਾਨੂੰ ਵੀ ਕੋਈ ਜਦੋਂ ਅਸੀਂ ਇਸ ਹਨਾ ਰੰਗਲੀ ਦੁਨੀਆ ਤੋਂ ਜਾਂਦੇ ਆ ਤਾਂ ਸਾਨੂੰ ਵੀ ਕੋਈ ਯਾਦ ਕਰੇ ਤਾਂ ਫਿਰ ਸਾਨੂੰ ਸਮਾਜ ਦੇ ਵਿੱਚ ਸਾਹਮਣੇ ਆਉਣਾ ਪੈਣਾ ਹੈ।
ਪੈਣਾ ਜੀ, ਪੈਣਾ, ਬਿਲਕੁਲ ਪੈਣਾ ਜੀ।
ਬਿਲਕੁਲ। ਤੇ ਜੇਕਰ ਅਸੀਂ ਇਹ ਸੋਚਾਂਗੇ ਵੀ ਅਸੀਂ ਤਾਂ ਘਰੇ ਵੀ ਮਤਲਬ ਆਪਣੀ ਨੀਂਦ ਨੂੰ ਮੁੱਖ ਰੱਖ ਕੇ ਵੀ ਆਪਾਂ ਨੀਂਦ ਸੌਣਾ ਹੈ, ਸਾਰਾ ਦਿਨ ਆਪਾਂ ਕੰਮ ਕਰ ਲਓ ਤੇ ਬਸ ਸੌਂ ਜਾਓ। ਹੁਣ ਮੈਂ ਪਿੰਡ ਤੋਂ ਆਉਣੀ ਆ, ਪਿੰਡ ਆ ਮੇਰਾ ਨੰਗਲ ਪਿੰਡ ਆ ਜੀ। ਮੈਂ ਬੱਚੇ ਵੀ ਸੰਭਾਲਦੀ ਆ, ਘਰ ਵੀ ਸੰਭਾਲਦੀ ਆ, ਨਾਲ ਨਾਲ ਮੈਨੂੰ ਮੇਰੇ ਵਿੱਚ ਇੰਨਾ ਕੁ ਜਨੂਨ ਭਰਿਆ ਹੋਇਆ ਜੀ ਤੁਹਾਡੇ ਸਾਹਮਣੇ ਆ ਕਿ ਮੈਨੂੰ ਐ ਹੁੰਦਾ ਕਿ ਮੈਂ ਸਮਾਜ ਦੇ ਵਿੱਚ ਵਿਚਰਾਂ, ਉਹਨਾਂ ਦੇ ਨਾਲ ਗੱਲਾਂ ਕਰਾਂ, ਬਾਤਾਂ ਕਰਾਂ, ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਨੂੰ ਮਿਲਾਂ ਜਾ ਕੇ, ਤੇ ਚੰਗਾ ਲੱਗਦਾ ਹੈ, ਸਕੂਨ ਮਿਲਦਾ ਹੈ ਮੈਨੂੰ ਜੀ।
ਹਾਂਜੀ, ਮਨਜੀਤ ਨੰਗਲ ਜੀ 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 ਤੁਸੀਂ ਬਹੁਤ ਹਾਂ ਜੀ ਜੀ ਜੀ। ਮੈਡਮ ਦੀ ਇੱਕ ਬੇਟੀ ਵੀ ਹੈ, ਉਹ ਕੈਨੇਡਾ ਹੈ, ਬਹੁਤ ਕਿਊਟ ਹੈ, ਤੁਸੀਂ ਬਲੀਵ ਨਹੀਂ ਕਰਨਾ, ਉਹ ਪਿਛਲੀ ਵਾਰੀ ਆਈ ਸੀ ਤੇ ਉਹ ਵੀ ਮਤਲਬ ਮੈਡਮ ਦੀ ਸੋਚ ਵਰਗੀ ਹੈ। ਉਹਨੂੰ ਵੀ ਐਦਾਂ ਹੁੰਦਾ ਵੀ ਇੱਥੇ ਕਿਸੇ ਨਾ ਕਿਸੇ ਗਰੀਬ ਭੈਣ ਭਰਾ ਦੀ ਹੈਲਪ ਕਰਕੇ ਜਾਵਾਂ ਜਾਂ ਲੰਗਰ ਲਾਵਾਂ, ਕਿਉਂਕਿ ਉਹਦਾ ਬਰਥਡੇ ਸੀਗਾ I think so ਨਾ, ਐਦਾਂ ਹੀ ਕੋਈ ਗੱਲ ਸੀਗੀ।
ਹਾਂਜੀ ਹਾਂਜੀ
ਤੇ ਉਹ ਅਸੀਂ ਵੈਸੇ ਕਿਹਾ ਸੀ ਪਾਰਟੀ, ਉਹ ਕਹਿੰਦੀ ਵੀਰੇ ਪਾਰਟੀ ਤਾਂ ਵੀ ਮੈਂ ਕਰਨੀ ਹੈ ਵੀ ਗਰੀਬਾਂ ਦੇ ਵਿੱਚ ਜਾਂ ਜਿਹੜੇ ਲੋੜਵੰਦ ਸੱਜਣਾ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਆ, ਉਹਨਾਂ ਦੀ ਹੈਲਪ ਕਰਦੀ ਆ ਉਹ ਵਿਚਾਰੀ ਉੱਥੇ ਸਪੈਸ਼ਲ। ਤੇ ਮੈਡਮ ਇੱਕ ਚੀਜ਼ ਹੋਰ ਹੈ, ਜੇ ਕਿਸੇ ਮੈਡਮ ਨੇ ਜਾਂ ਕਿਸੇ ਔਰਤ ਨੇ ਜਾਂ ਕਿਸੇ ਲੇਡੀਜ਼ ਨੇ, ਧੀ ਭੈਣ ਨੇ ਮਤਲਬ ਤੁਹਾਡੇ ਨਾਲ ਜੁੜਨਾ ਹੋਵੇ, ਤੁਹਾਡੇ ਕਲੱਬ ਨਾਲ ਜੁੜਨਾ ਹੋਵੇ ਜਾਂ ਕੁਝ ਪੁੱਛਣਾ ਹੋਵੇ, ਤਾਂ ਕੀ ਅਸੀਂ ਤੁਹਾਡਾ ਨੰਬਰ ਮਤਲਬ ਮੈਂਸ਼ਨ ਕਰ ਸਕਦੇ ਹਾਂ?
ਹਾਂਜੀ, ਮੇਰਾ ਨੰਬਰ ਤੁਸੀਂ,
ਹਾਂ, ਮੈਂ ਮੈਡਮ ਦਾ ਨੰਬਰ ਕੈਪਸ਼ਨ 'ਚ ਪਾ ਦੂੰਗਾ ਜੀ, ਤੇ ਮੈਡਮ ਦਾ ਨੰਬਰ ਅਸੀਂ ਸਪੈਸ਼ਲ ਲਾ ਦਾਂਗੇ। ਕਿਸੇ ਵੀ ਮੈਡਮ ਪੁੱਛਣਾ ਹੋਵੇ ਲੇਡੀਜ਼ ਨੇ ਤਾਂ ਉਹ ਮੈਡਮ ਨਾਲ ਸਿੱਧਾ ਸੰਪਰਕ ਕਰ ਲੈਣ ਤੇ ਇਹਨਾਂ ਨੂੰ ਉੱਥੇ ਜਾ ਕੇ ਮਿਲ ਲਿਓ।
ਕਿਉਂਕਿ ਪੀਬੀਜੀ ਵੈਲਫੇਅਰ ਕਲੱਬ ਦੇ ਵਿੱਚ ਬਹੁਤ ਮਾਣ ਸਨਮਾਨ ਇੰਨਾ ਕੁ ਔਰਤਾਂ ਨੂੰ ਦਿੱਤਾ ਜਾਂਦਾ ਹੈ ਕਿ ਜਦੋਂ ਦੇ ਵੀ ਅਸੀਂ ਜੁੜੇ ਹੈਗੇ ਆ।
ਜੀ ਜੀ ਜੀ। ਨਹੀਂ, ਮੈਂ ਦੇਖਿਆ ਪਿੱਛੇ ਜੇ ਆਏ ਨਾ ਸਾਡੇ ਸ਼ੋਰੂਮ ਤੇ, ਉਹ ਮੈਨੂੰ ਇੱਕ ਚੀਜ਼ ਕਿ ਛੋਟੇ ਛੋਟੇ ਬੱਚੇ, ਤੁਸੀਂ ਬਲੀਵ ਨਹੀਂ ਕਰਨਾ, ਦਸ ਤੋਂ ਬਾਰਾਂ ਸਾਲ ਵਾਲੇ ਬੱਚੇ, ਕੁੜੀਆਂ, ਯੰਗ ਬਲੱਡ, ਅਠਾਰਾਂ, ਵੀਹ, ਬਾਈ ਸਾਲ, ਪੱਚੀ ਸਾਲ ਵਾਲੀਆਂ, ਮਤਲਬ ਨਾਰਮਲ ਐਕਟੀਵਿਟੀ ਕਰ ਰਹੀਆਂ ਸੀਗੀਆਂ, ਪੋਸਟਰ ਲਾ ਰਹੇ ਸੀਗੇ ਬੱਚੇ।
ਹਾਂਜੀ ਹਾਂਜੀ ਹਾਂਜੀ
ਤੇ ਉਹ ਮਤਲਬ ਸਾਰਾ ਇਹ ਇਹੋ ਜਿਹਾ ਕਲੱਬ ਹੈ ਜਿੱਥੇ ਛੋਟਾ ਬੱਚੇ ਤੋਂ ਲੈ ਕੇ ਸੌ ਸਾਲ ਦੇ ਤੱਕ ਬੰਦਾ, ਹਰੇਕ ਬੰਦਾ ਇਕੱਠੇ ਹੋ ਕੇ ਨਾਲ ਚੱਲਦੇ ਆ। ਨਾ ਕੋਈ ਪਾਰਟੀ ਬਾਜੀ ਹੈ ਇਸ ਕਲੱਬ 'ਚ, ਨਾ ਕੋਈ ਅਕਾਲੀ ਦਲ, ਨਾ ਕੋਈ ਕਾਂਗਰਸ, ਨਾ ਕੋਈ ਮਤਲਬ ਆਮ ਆਦਮੀ ਪਾਰਟੀ ਦਾ, ਇਦਾਂ ਦਾ ਕੋਈ ਸਿਸਟਮ ਨਹੀਂ ਹੈ। ਸਾਰੇ ਭੈਣ ਭਰਾ ਉੱਥੇ ਇਕੱਠੇ ਹੁੰਦੇ ਆ ਤੇ ਮਿਲਦੇ ਆ ਤੇ ਇਹ ਕਲੱਬ ਨੂੰ ਤੇ ਬਲੱਡ ਡੋਨੇਟ ਕਰਦੇ ਆ।
ਸਾਡਾ ਜਿਹੜਾ ਕਲੱਬ ਹੈਗਾ ਉਹ ਨੈਸ਼ਨਲ ਤੱਕ ਜਾ ਚੁੱਕਾ ਹੈ ਜੀ।
ਜੀ। ਓਕੇ, ਨੈਸ਼ਨਲ ਅਵਾਰਡ ਵੀ ਮਿਲੇ ਮੈਡਮ?
ਹਾਂਜੀ, ਤੇ ਅਕਤੂਬਰ ਦੇ ਵਿੱਚ ਹਾਂਜੀ ਮਿਲ ਚੁੱਕਿਆ ਜੀ।
Very good. ਕਿੰਨੇ ਅਵਾਰਡ ਮਿਲੇ ਜੀ ਉਹਨਾਂ ਨੂੰ ਹਜੇ ਤੱਕ ਨੈਸ਼ਨਲ?
ਹਾਂਜੀ, ਨੈਸ਼ਨਲ ਦੋ ਵਾਰ ਅਵਾਰਡ ਮਿਲ ਚੁੱਕੇ ਹੁਣ ਤੱਕ, ਤੇ ਪਰ ਹੁਣ ਜਿਹੜੇ ਹੈਗੇ ਆ ਅਕਤੂਬਰ ਇੱਕ ਅਕਤੂਬਰ ਨੂੰ ਫੇਰ ਜਿਹੜੇ ਜਿਹੜੇ ਵਧੀਆ ਸੇਵਾਵਾਂ ਨਿਭਾ ਰਹੇ ਹੈਗੇ ਉਹਨਾਂ ਨੂੰ ਫੇਰ ਦੁਬਾਰਾ ਅਵਾਰਡ ਮਿਲਣ ਜਾ ਰਹੇ ਆ।
ਠੀਕ ਹੈ ਜੀ, ਠੀਕ ਹੈ ਜੀ ਜੀ, ਠੀਕ ਹੈ
ਹਾਂਜੀ, ਤੇ ਮੈਂ ਖਾਸ ਕਰਕੇ ਮੈਂ ਨਾ ਇੱਕ ਗੱਲ ਕਰਦੀ ਹੁੰਨੀ ਆ ਵੀ ਜਦੋਂ ਆਪਾਂ ਕੰਮ ਕਰਦੇ ਆ ਨਾ, ਉਦੋਂ ਬੜੀਆਂ ਵੀ ਮਤਲਬ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਸਾਨੂੰ, ਹਨਾ।
ਜੀ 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 ਜੀ
ਤੇ ਤੁਸੀਂ ਇਹਨਾਂ ਚੀਜ਼ਾਂ ਤੋਂ ਨਾ ਡਰਿਆ ਕਰੋ। ਤੇ ਬਾਕੀ ਤੁਸੀਂ, ਅਸੀਂ ਉੱਥੇ ਤੁਹਾਡਾ ਇੰਤਜ਼ਾਰ ਕਰਾਂਗੇ। ਤੇ ਮੈਂ ਖਾਸ ਕਰਕੇ ਪਿੰਡਾਂ ਦੀਆਂ ਪੰਚਾਇਤਾਂ ਨੂੰ, ਐਮਸੀ ਸਾਹਿਬਾਨਾਂ ਨੂੰ ਤੇ ਆਪਣੇ ਜਿੰਨੇ ਵੀ ਕੋਟਕਪੂਰਾ ਕੋਟਕਪੂਰਾ ਵਾਸੀ ਆ ਹਨਾ, ਪੰਚ ਸਰਪੰਚਾਂ ਨੂੰ ਬੇਨਤੀ ਕਰੂੰਗੀ ਹੱਥ ਜੋੜ ਕੇ, ਕਿਸੇ ਕੋਲ ਟਾਈਮ ਹੁੰਦਾ, ਕਿਸੇ ਕੋਲ ਪੈਸਾ ਹੁੰਦਾ, ਕਿਸੇ ਕੋਲੇ ਆਪਣਾ ਵਾਹਿਗੁਰੂ ਜੀ ਦਾ ਦਿੱਤਾ ਹੋਇਆ ਖੂਨ ਆ, ਤੁਸੀਂ ਇਹ ਜ਼ਰੂਰ ਆਓ ਇਸ ਸਾਂਝੇ ਪ੍ਰੋਗਰਾਮ ਦੇ ਵਿੱਚ, ਤੁਸੀਂ ਜ਼ਰੂਰ ਆਣ ਕੇ ਹਾਜ਼ਰੀ ਭਰੋ ਤੇ ਇਹ ਸੇਵਾਵਾਂ ਨਿਭਾਓ।
ਪੰਜ ਪੰਜ ਸਾਹਿਬ।
ਇਹ ਯੱਗ ਆ ਜੀ, ਇਸ ਜੱਗ ਦਾ ਹਿੱਸਾ ਜ਼ਰੂਰ ਬਣੋ ਆਣ ਕੇ, ਜਿੰਨਾ ਵੀ ਕੋਈ ਤਿਲ ਫੁੱਲ ਜੋ ਵੀ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ, ਕਿਉਂਕਿ ਉੱਥੇ ਇੰਨੀ ਕੁ ਸੰਗਤ ਹੁੰਦੀ ਆ ਕਿ welcome ਵਾਸਤੇ ਵੀ ਸਾਨੂੰ ਚਾਹੀਦਾ ਹੁੰਦਾ।
ਜੀ ਜੀ ਜੀ
ਤੁਸੀਂ ਵੀ ਆਇਓ, ਜ਼ਰੂਰ ਆਇਓ, ਆਣ ਕੇ ਇੱਕ ਵਾਰੀ ਦੇਖਿਓ, ਜੇ ਤੁਹਾਨੂੰ ਲੱਗਦਾ ਕਿਸੇ ਚੀਜ਼ ਦੀ ਕੋਈ ਕਮੀ ਸਾਨੂੰ ਦੱਸਿਓ ਵੀ, ਪਰ ਆਇਓ ਜ਼ਰੂਰ ਤੁਸੀਂ।
ਜੀ ਜੀ ਹਾਂਜੀ, ਇਹ ਸੀ ਮੈਡਮ ਮਨਜੀਤ ਕੌਰ ਨੰਗਲ ਜੀ, ਜਿਨ੍ਹਾਂ ਦਾ ਅੱਜ ਅਸੀਂ ਛੋਟਾ ਜਿਹਾ ਇੰਟਰਵਿਊ ਕੀਤਾ, ਪੋਡਕਾਸਟ ਟਾਈਪ ਕੀਤਾ ਹਨਾ।
ਹਾਂਜੀ
ਤੇ ਤੁਸੀਂ ਇੱਕ ਗੱਲ ਸੋਚੋ ਦਰਸ਼ਕੋ ਵੀ ਇੱਕ ਬੰਦੇ ਨੂੰ ਖੂਨ ਦੀ ਅਹਿਮੀਅਤ ਪਤਾ ਲੱਗੀ ਜਦੋਂ ਉਹਦੀ ਵਾਈਫ ਨੂੰ ਖੂਨ ਚਾਹੀਦਾ ਸੀਗਾ, ਵੀ ਉਹਦੇ ਬੇਟੀ ਹੋਣੀ ਸੀ ਉਹਨਾਂ ਦੇ, ਤੇ ਉਸ ਵਕਤ ਉਹਨੇ ਬੜੀ ਭੱਜ ਨੱਠ ਕੀਤੀ ਤੇ ਮਤਲਬ ਬਹੁਤ ਕਠਿਨਾਈਆਂ, ਫਿਰ ਉਹਨੂੰ ਮਹੱਤਤਾ ਪਤਾ ਲੱਗੀ ਆ। ਉਹ ਹੈ ਸਾਡੇ ਰਜੀਵ ਬਾਈ, ਉਹ ਜਲਦੀ ਅਸੀਂ ਉਹਨਾਂ ਨਾਲ ਵੀ ਪੋਡਕਾਸਟ ਕਰਾਂਗੇ, ਉਹ ਵੀ ਤੁਹਾਡੇ ਰੂਬਰੂ ਕਰਾਂਗੇ।
ਰਜੀਵ ਬਾਈ। ਹਾਂਜੀ
ਤੇ ਤੇ ਤੁਸੀਂ ਇੱਕ ਚੀਜ਼ ਸੋਚੋ ਦਰਸ਼ਕੋ ਵੀ ਤੁਹਾਡੀ ਛੋਟੀ ਜੀ ਕੋਸ਼ਿਸ਼ ਹੈ, ਬਲੱਡ ਵੀਰੇ ਇੱਕ ਘੰਟੇ 'ਚ ਬਣ ਜਾਂਦਾ ਹੈ ਨਾ ਮੈਡਮ?
ਬਿਲਕੁਲ ਜੀ।
ਤੁਸੀਂ ਬਲੱਡ ਡੋਨੇਟ ਕਰਦੇ ਹੋ, ਇੱਕ ਤੋਂ ਡੇਢ ਘੰਟਾ ਲੱਗਦਾ, ਉਹੀ ਬਲੱਡ ਦੁਬਾਰਾ ਰਿਪੀਟ ਹੋ ਜਾਂਦਾ। ਇੱਕ ਤਾਂ ਤੁਹਾਡਾ ਬਲੱਡ ਸਾਫ਼ ਹੋ ਜਾਂਦਾ, ਚੇਂਜ ਹੋ ਜਾਂਦਾ। ਇੱਕ ਹੋਰ ਚੀਜ਼ ਪਿਛਲੀ ਵਾਰੀ ਬਾਈ ਜੀ ਦੱਸ ਕੇ ਗਏ ਸੀਗੇ ਵੀ ਤੁਹਾਡੀਆਂ ਉੱਥੇ ਟੈਸਟ ਹੁੰਦੇ ਆ ਤੇ ਉਹ ਤੁਹਾਡੀਆਂ ਜੇ ਤੁਹਾਡੇ ਕੋਲ ਤੁਹਾਡੇ ਬਲੱਡ ਦੇ ਵਿੱਚ ਕੋਈ ਨਾ ਕੋਈ ਬਿਮਾਰੀ ਸ਼ੋ ਹੋ ਰਹੀ ਹੈ ਜਾਂ ਕੁਝ, ਉਹ ਵੀ ਤੁਹਾਨੂੰ ਪਤਾ ਲੱਗ ਜੂਗੀ, ਉਹਦਾ ਵੀ ਇਲਾਜ ਆ। ਉਹ ਬਲੱਡ ਦੇ ਟੈਸਟ ਦੇ ਮੈਡਮ ਪੈਸੇ ਲੈਂਦੇ ਹੋ ਤੁਸੀਂ ਫਿਰ ਕਿ ਫ੍ਰੀ ਹੈ?
ਨਹੀਂ ਜੀ, ਫ੍ਰੀ ਆ।
ਹਾਂ ਦੇਖੋ, ਉਹ ਟੋਟਲੀ ਤੁਹਾਡੇ ਬਲੱਡ ਟੈਸਟ ਫ੍ਰੀ ਹੈ। ਜਿਹੜੀ ਲੈਬੋਰਟਰੀ ਹਜ਼ਾਰ ਪੰਦਰਾਂ ਸੌ ਰੁਪਈਆ ਲੈਂਦੀ ਹੈ, ਉਹ ਟੋਟਲੀ ਫ੍ਰੀ ਹੈ। ਤੇ ਮੇਰੀ ਹੱਥ ਜੋੜ ਕੇ, ਮੈਡਮ ਦੀ ਵੀ ਹੱਥ ਜੋੜ ਕੇ ਬੇਨਤੀ ਹੈ ਤੇ ਪਲੀਜ਼ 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 ਇਸ ਜਗ੍ਹਾ ਤੇ ਜ਼ਰੂਰ ਆਓ। ਮੈਡਮ, ਤੁਸੀਂ ਲਾਸਟ ਤੇ ਕੋਈ ਮੈਸੇਜ ਲਾਣਾ ਚਾਹੋਗੇ ਯੂਥ ਨੂੰ?
ਹਾਂਜੀ, ਬਸ ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਹੜਾ ਸਾਡਾ ਇਹ ਯੱਗ ਆ ਪੀਬੀਜੀ ਵੈਲਫੇਅਰ ਕਲੱਬ ਵੱਲੋਂ ਸੰਗਮ ਪੈਲਸ ਕੋਟਕਪੂਰਾ ਵਿਖੇ, ਤੁਸੀਂ ਜ਼ਰੂਰ ਹੀ ਇੱਕ ਵਾਰੀ ਜ਼ਰੂਰ ਆਇਓ। ਜਿਨ੍ਹਾਂ ਨੇ ਮੈਸੇਜ ਵੀ ਆ ਰਹੇ ਆ ਫੇਸਬੁੱਕ ਦੇ ਉੱਤੇ, ਬਹੁਤ ਸਾਰੀਆਂ ਪਿਕਸ ਵੀ ਮੈਨੂੰ ਸੈਂਡ ਕੀਤੀਆਂ ਹੋਈਆਂ, ਮੇਰਾ ਨੰਬਰ ਮੈਂਸ਼ਨ ਕੀਤਾ ਹੋਇਆ ਉੱਤੇ। ਤੇ ਜਿਹੜੀਆਂ ਮੇਰੀਆਂ ਭੈਣਾਂ ਤੇ ਮੇਰੇ ਵੀਰ ਪਹਿਲੀ ਵਾਰ ਆ ਰਹੇ ਆ, ਅਸੀਂ ਉਹਨਾਂ ਵਾਸਤੇ ਖਾਸ ਇੱਕ ਗਿਫਟ ਰੱਖਿਆ ਹੋਇਆ ਤੇ ਅਸੀਂ ਉਹਨਾਂ ਨੂੰ ਗਿਫਟ ਵੀ ਦੇਣਾ ਤੇ ਬਾਕੀ ਉਹਨਾਂ ਨੂੰ ਵੱਖਰਾ ਸਨਮਾਨ ਆ ਜਿਹੜਾ ਕਿ ਅਸੀਂ ਜਿਹੜੇ ਦੇਣਾ ਹੈਗਾ।
ਵਾਹ ਜੀ ਵਾਹ,
ਤੇ ਭੈਣਾਂ ਨੂੰ ਖਾਸ ਕਰਕੇ ਮੈਂ ਕਹਿੰਦੀ ਆ ਵੀ ਤੁਸੀਂ ਇੱਕ ਵਾਰੀ ਜ਼ਰੂਰ ਆਇਓ, ਤੁਹਾਡੇ ਵਾਸਤੇ ਤੇ ਤੁਹਾਡਾ ਅਸੀਂ ਇੰਤਜ਼ਾਰ ਕਰਾਂਗੇ।
ਵਾਹ ਜੀ, ਠੀਕ, Thank you ਜੀ। ਇਹ ਸੀ ਸਾਡਾ ਛੋਟਾ ਜਿਹਾ ਪੋਡਕਾਸਟ। ਪੋਡਕਾਸਟ ਕਰਨ ਦਾ ਮਤਲਬ ਇਹ ਹੈ ਬ੍ਰਦਰ, ਅ, ਮਤਲਬ ਜੇ ਸਾਡੇ ਪੋਡਕਾਸਟ ਨਾਲ ਮਤਲਬ ਅ, ਵੱਧ ਤੋਂ ਵੱਧ ਬਾਹਲੇ ਨਹੀਂ, ਮੈਂ ਕਹਿੰਦਾ ਸੌ ਡੇਢ ਸੌ ਬੰਦਾ ਹੀ ਉੱਥੇ ਬਲੱਡ ਡੋਨੇਟ ਕਰਨ ਪਹੁੰਚਦਾ ਹੈ। ਸੋਚ ਬਦਲਦੀ ਹੈ, ਸਮਾਜ ਦੀ ਸੋਚ ਬਦਲਦੀ ਹੈ, ਤਾਂ ਉਹ ਸਾਡੇ ਵਾਸਤੇ ਬਹੁਤ ਵਧੀਆ ਉਪਰਾਲਾ ਹੋਏਗਾ। ਤੇ thank you so much ਜੀ। ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰੋ, ਸਾਡੀ ਵਾਚਿੰਗ ਬਹੁਤ ਸੋਹਣੀ ਆ ਰਹੀ ਹੈ, ਤੁਹਾਡਾ ਸਾਥ ਬਹੁਤ ਵਧੀਆ। ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹਜ਼ਾਰ ਬੰਦਾ ਨੇੜੇ ਤੇੜੇ ਸਾਡੇ ਨੌਂ ਸੌ ਚਾਲੀ ਪੰਜਾਹ ਹੋ ਗਿਆ I think so, ਤੇ ਹਜ਼ਾਰ ਹੋਣ ਵਾਲਾ ਹੈ, ਤੇ ਇਹ ਸਾਰਾ ਕੁਝ ਤੁਹਾਡੀ ਬਦੌਲਤ ਹੈ। ਤੇ thank you so ਮੱਚ ਜਿੰਨਾ ਜਿੰਨਾ ਸਾਨੂੰ ਪਿਆਰ ਕਰਦੇ ਹੋ, thank you. ਰੱਬ ਧੰਨ ਬਾਬਾ ਰਾਮਦਾਸ ਤੁਹਾਡੀਆਂ ਝੋਲੀਆਂ ਭਰੇ, ਤੇ thank you so much brother.